ਪਿਆਰੇ ਮਿੱਤਰੋ, ਵੀਡੀਓ ਸ਼ੇਅਰ ਵੀ ਕਰਿਓ ਤੇ ਇਹ ਜਿਹੜੀ ਵੀਡੀਓ ਚੱਲਦੀ ਤੁਸੀਂ ਸਕਰੀਨ ਤੇ ਦੇਖਦੇ ਪਏ ਹੋ, ਇਹ ਹਰ ਦੂਜੀ ਤੀਜੀ ਪੋਸਟ ਦੇ ਬਾਅਦ ਇਹ ਸੋਸ਼ਲ ਮੀਡੀਆ ਤੇ ਉੱਤੇ ਆ ਜਾਂਦੀ। ਤੁਸੀਂ ਦੇਖੋ, ਇਸ ਵੀਡੀਓ ਨੇ ਸਾਰੇ ਲੋਕਾਂ ਨੂੰ ਭਾਵੁਕ ਕੀਤਾ ਤੇ ਹਜੇ ਤੱਕ ਕਿਸੇ ਵੀ ਚੈਨਲ ਨੇ ਇਹ ਨਹੀਂ ਦੱਸਿਆ ਵੀ ਇਹ ਕਿੱਥੋਂ ਦਾ ਮਾਮਲਾ ਤੇ ਇਹਨਾਂ ਦੋਨਾਂ ਪਤੀ ਪਤਨੀ ਨੇ ਇੱਕ ਦੂਜੇ ਨੂੰ ਤਲਾਕ ਕਿਉਂ ਦਿੱਤਾ। ਇਹ ਗੱਲ ਸਾਹਮਣੇ ਆ ਰਹੀ ਆ ਮੱਧ ਪ੍ਰਦੇਸ਼ ਦੇ ਗਵਾਲੀਅਰ ਜ਼ਿਲ੍ਹੇ ਦੇ ਆਦਮਪੁਰ ਪਿੰਡ ਤੋਂ। ਇਹ ਜਿਹੜੀ ਕੁੜੀ ਆ, ਹੋਇਆ ਕੀ, ਆਪਾਂ ਪੂਰੀ ਗੱਲਬਾਤ ਦੱਸਦੇ ਆਂ। ਬੇਨਤੀ ਹੈ, ਵੀਡੀਓ ਸ਼ੇਅਰ ਦੱਬ ਕੇ ਕਰਿਓ, ਕਿਉਂਕਿ ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ। ਇਹ ਕੁੜੀ 1.5 ਮਹੀਨਾ ਪਹਿਲਾਂ ਆਪਣੇ ਸਹੁਰੇ ਘਰ ਤੋਂ ਗਾਇਬ ਹੋ ਜਾਂਦੀ ਆ ਤੇ ਜਿਹੜਾ ਇਹਦਾ ਸਹੁਰਾ ਪਰਿਵਾਰ, ਇਹਦਾ ਸਹੁਰਾ ਤੇ ਇਹਦਾ ਪਤੀ ਥਾਣੇ ਜਾ ਕੇ ਲਾਪਤਾ ਦੀ ਇਹਦੀ ਕੰਪਲੇਂਟ ਕਰਾ ਕੇ ਆਉਂਦੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਕੁੜੀ ਆ, ਇਹ ਪੰਜਾਬ ਦੇ ਕਿਸੇ ਗੁਰਦੁਆਰੇ ਤੋਂ 1.5 ਮਹੀਨੇ ਬਾਅਦ ਮੱਧ ਪ੍ਰਦੇਸ਼ ਪੁਲਿਸ ਨੂੰ ਲੱਭੀ, ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ। ਉਸ ਤੋਂ ਬਾਅਦ ਇਹ ਨਾਲ ਲੈ ਗਏ ਤੇ ਜਿਹੜਾ ਕੁੜੀ ਦਾ ਮਾਂ ਪਿਓ ਸੀ, ਕੁੜੀ ਦਾ ਚਾਚਾ ਸੀ ਤੇ ਕੁੜੀ ਦਾ ਪਿਓ ਸੀ, ਉਹ ਵੀ ਥਾਣੇ ਜਾ ਕੇ ਕੰਪਲੇਂਟ ਕਰਾ ਕੇ ਆਏ। ਉਹਨਾਂ ਨੇ ਕਿਹਾ ਵੀ ਸਾਡੀ ਕੁੜੀ ਦੀ ਬਹੁਤ ਜ਼ਿਆਦਾ ਕੁੱਟਮਾਰ ਹੁੰਦੀ ਆ, ਸਾਡੇ ਕੋਲੋਂ ਇਹ ਦਾਜ ਦਹੇਜ ਮੰਗਦੇ ਆ। ਉਸ ਤੋਂ ਬਾਅਦ ਦੇ ਵਿੱਚ ਜਦੋਂ ਫਿਰ ਕੁੜੀ ਨੇ ਕਹਿ ਦਿੱਤਾ ਵੀ ਮੈਂ ਇਸ ਬੰਦੇ ਨਾਲ ਹੁਣ ਨਹੀਂ ਰਹਿ ਸਕਦੀ। ਮਾਮਲਾ ਬੜਾ ਗੰਭੀਰ ਆ, ਇੱਕ ਬੱਚੇ ਦੀ ਜ਼ਿੰਦਗੀ ਦਾ ਸਵਾਲ ਆ। ਵੀਡੀਓ ਵਿੱਚ ਤੁਸੀਂ ਚੱਲਦਾ ਦੇਖਦੇ ਪਏ ਹੋ ਵੀ ਬੱਚਾ ਆਪਦੇ ਪਿਓ ਦੇ ਕੋਲੋਂ ਨਹੀਂ ਜਾ ਰਿਹਾ, ਆਪਦੇ ਪਿਓ ਦੇ ਗਲ ਦੇ ਨਾਲ ਲਿਪਟਿਆ ਹੋਇਆ ਤੇ ਹਰੇਕ ਬੰਦੇ ਨੂੰ ਇਸ ਵੀਡੀਓ ਨੇ ਬਹੁਤ ਜ਼ਿਆਦਾ ਭਾਵੁਕ ਕੀਤਾ। ਤੇ ਜਦੋਂ ਕਿ ਜਿਹੜੀ ਕੁੜੀ ਆ, ਉਹ ਥੋੜਾ ਥੋੜਾ ਮੁਸਕਰਾ ਰਹੀ ਆ, ਇਹ ਤਸਵੀਰ ਆ ਮੇਨ। ਤੇ ਗੱਲ ਹੁਣ ਇਹ ਆ ਵੀ ਕਾਗਜ਼ਾਂ ਦੇ ਟੁਕੜਿਆਂ ਨਾਲ ਤਲਾਕ ਨਹੀਂ ਹੋ ਜਾਂਦੇ। ਇਹਨਾਂ ਦੋਵਾਂ ਜੀਆਂ ਨੂੰ, ਪਤੀ ਪਤਨੀ ਨੂੰ ਆਪਣੇ ਜਿਹੜੇ ਗਿਲੇ ਸ਼ਿਕਵੇ ਸੀ, ਉਹ ਦੂਰ ਕਰ ਲੈਣੇ ਚਾਹੀਦੇ ਸੀ। ਕਾਹਦੀ ਖਾਤਰ? ਬੱਚੇ ਖਾਤਰ। ਕਿਉਂਕਿ ਆਪਾਂ ਜਦੋਂ ਜ਼ਿੰਦਗੀ ਜੋੜਦੇ ਆ ਜਾਂ ਜ਼ਿੰਦਗੀ ਦੇ ਵਿੱਚ ਆਪਾਂ ਵਿਆਹ ਕਰਾਉਣੇ ਆ ਤੇ ਬੱਚੇ, ਆਪਾਂ ਆਪਣੇ ਕਈ ਸੁਪਨੇ ਹੁੰਦੇ ਨੇ, ਸਾਡੇ ਬੱਚੇ ਹੋਣਗੇ, ਉਹ ਵੱਡੇ ਹੋਣਗੇ, ਉਹ ਚੰਗੇ ਕੰਮਾਂ ਤੇ ਲੱਗਣਗੇ। ਪਰ ਇਹ ਜਿਹੜੀ ਵੀਡੀਓ ਆਈ ਆ, ਇਹਨੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ, ਦਿਲ ਨੂੰ ਤੋੜ ਕੇ ਰੱਖ ਦਿੱਤਾ। ਕੋਈ ਵੀ ਗਿਲਾ ਸ਼ਿਕਵਾ ਸੀ ਇਹਨਾਂ ਦੋਵਾਂ ਪਤੀ ਪਤਨੀ ਦੇ ਵਿੱਚ, ਇਹਨਾਂ ਨੂੰ ਬਹਿ ਕੇ ਰਿਸ਼ਤੇਦਾਰਾਂ ਨੂੰ ਵੀ ਬਿਠਾ ਕੇ ਨਿਪਟਾ ਲੈਣਾ ਚਾਹੀਦਾ ਸੀ। ਬੱਚੇ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਸੀ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ, ਤੁਸੀਂ ਸਿਆਣੇ ਹੋ, ਸਮਝਦਾਰ ਹੋ, ਵੀ ਕੀ ਹੋਣਾ ਚਾਹੀਦਾ ਸੀ, ਜਿਹੜਾ ਬੱਚਾ ਪਿਓ ਕੋਲ ਰਹਿਣਾ ਚਾਹੀਦਾ ਜਾਂ ਮਾਂ ਕੋਲ ਜਾਣਾ ਚਾਹੀਦਾ, ਜਾਂ ਇਹਨਾਂ ਦੋਨਾਂ ਜਣਿਆਂ ਨੂੰ ਆਪਣੇ ਗਿਲੇ ਸ਼ਿਕਵੇ ਮਿਟਾ ਕੇ ਇਕੱਠੇ ਰਹਿਣਾ ਚਾਹੀਦਾ। ਬਹੁਤ ਮਿਹਰਬਾਨੀ।